ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਇੰਪੋਰਟੈਂਟ ਟੌਪਿਕ ਤੇ ਡਿਸਕਸ਼ਨ ਕਰਨ ਲੱਗੇ ਹਾਂ, ਕਿਉਂਕਿ ਬਹੁਤ ਸਾਰੇ ਬੱਚੇ ਰਾਜੇ, ਜਦੋਂ ਹੁਣ ਆਪਣਾ ਪੇਪਰ, ਕੋਈ ਵੀ ਪੇਪਰ ਦੇ ਵਿੱਚ ਜਦੋਂ ਆਪਣੇ ਥੋੜ੍ਹਾ ਟਾਈਮ ਰਹਿ ਜਾਂਦਾ, ਬੱਚਾ ਕੋਈ ਵੀ ਹੁੰਦਾ ਰਾਜੇ, ਉਹ ਪਜ਼ਲ ਹੋ ਜਾਂਦਾ। ਚਾਹੇ ਬੱਚੇ ਤੋਂ ਇੱਕ ਸਾਲ ਤੋਂ ਬੱਚਾ ਤਿਆਰੀ ਕਰ ਰਿਹਾ ਹੈਗਾ, ਚਾਹੇ ਛੇ ਮਹੀਨੇ ਤੋਂ ਤਿਆਰੀ ਕਰ ਰਿਹਾ ਹੈਗਾ, ਪਰ ਜਦੋਂ ਤੁਹਾਨੂੰ ਪਤਾ ਲੱਗ ਗਿਆ ਤੁਹਾਡੀ ਐਗਜ਼ਾਮ ਡੇਟ ਨੇੜੇ ਆ ਗਈ, ਉਦੋਂ ਸਾਰੇ ਬੱਚਿਆਂ ਨੂੰ ਇਹ ਲੱਗਦਾ ਹੁੰਦਾ ਕਿ ਲੈ ਬਾਈ, ਆਪਾਂ ਨੂੰ ਤਾਂ ਕੁਛ ਨਹੀਂ ਆਉਂਦਾ, ਜਮਾਂ ਸਾਫ਼ ਲੱਗਦਾ ਹੁੰਦਾ ਉਦੋਂ ਆਪਣਾ। ਅਤੇ ਮੌਕੇ 'ਤੇ ਆ ਕੇ ਆਪਾਂ ਨੂੰ ਇਹ ਲੱਗਦਾ ਹੁੰਦਾ ਕਿ ਕੀ ਪੜ੍ਹੀਏ ਅਤੇ ਕੀ ਛੱਡੀਏ। ਠੀਕ ਹੈ, ਇਹ ਗੱਲ ਮੈਨੂੰ ਇੰਨਾ ਪਤਾ ਗਾ, ਨੱਬੇ ਤੋਂ ਪਚਾਨਵੇਂ ਪਰਸੈਂਟ ਬੱਚਿਆਂ ਦੇ ਦਿਮਾਗ ਦੇ ਵਿੱਚ ਇਹ ਗੱਲਾਂ ਹੁੰਦੀਆਂ ਕਿ ਕੀ ਕਰੀਏ ਅਤੇ ਕੀ ਛੱਡੀਏ। ਦੂਸਰਾ ਸਭ ਤੋਂ ਵੱਡਾ ਸਟ੍ਰੈਸ ਹੁੰਦਾ ਜੋਬ ਦਾ, ਕਿ ਇਹ ਜੋਬ ਜੇ ਇੱਕ ਵਾਰੀ ਚਲੀ ਗਈ, ਮੁੜ ਕੇ ਇਹ ਜੋਬ ਦੁਬਾਰੇ ਨਹੀਂ ਆਉਣੀ। ਠੀਕ ਹੈ, ਤਾਂ ਕਈ ਕਈ ਚੀਜ਼ਾਂ ਆਪਣੇ ਦਿਮਾਗ ਦੇ ਵਿੱਚ ਹੁੰਦੀਆਂ। ਬਹੁਤ ਬੱਚਿਆਂ ਦੀ, ਬਹੁਤ ਸਾਰੇ ਬੱਚਿਆਂ ਦੀ ਕਿ ਇਹ ਜਿਹੜੀ ਜੋਬ ਦੀ ਗੱਲ ਕਰਾਂ, ਬਹੁਤ ਉਮੀਦ ਆ ਰਾਜੇ ਬਹੁਤ ਬੱਚਿਆਂ ਨੂੰ ਇਹ ਜੋਬ ਤੋਂ, ਕਿਉਂਕਿ ਜਦੋਂ ਬੱਚੇ ਡਿਸਕਸ਼ਨ ਕਰਦੇ ਆ, ਗੱਲ ਕਰਦੇ ਆਪਣੇ ਨਾਲ, ਤਾਂ ਪਤਾ ਲੱਗ ਹੀ ਜਾਂਦਾ ਹੈ ਨਾ। ਤਾਂ Punjab and Haryana High Court Peon the paper pass ਕਰਨ ਲਈ ਕਿੰਨ ਕਿੰਨਾ ਸਮਾਂ ਕਿੰਨਾ ਸਮਾਂ ਪੜ੍ਹਨਾ ਚਾਹੀਦਾ ਹੈ, ਠੀਕ ਹੈ ਜੀ, ਉਹਦੇ ਬਾਰੇ ਡਿਸਕਸ਼ਨ ਕਰੂੰਗਾ, ਸਾਰਾ ਤਰੀਕਾ ਦੱਸੂ ਕਿਵੇਂ ਤੁਸੀਂ ਪੜ੍ਹਨਾ ਗਾ। ਠੀਕ ਹੈ ਜੀ, ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਰਾਜੇ, ਆਪਣਾ ਦੋ ਅਗਸਤ ਤੱਕ ਤੁਹਾਡਾ ਆਫਰ ਦਿੱਤਾ ਗਿਆ ਜੀ, ਦੋ ਅਗਸਤ ਤੱਕ ਤੁਹਾਨੂੰ ਆਫਰ ਦਿੱਤਾ ਗਿਆ ਹੈਗਾ ਗਰੁੱਪ ਡੀ ਦੀ ਜਿਹੜੀ ਪੀਅਨ ਦੀ ਭਰਤੀ ਆ ਉਹਦੇ ਉੱਪਰ, ਜਿਸ ਵਿੱਚ ਤੁਹਾਨੂੰ ਸਾਰੇ ਪ੍ਰਸ਼ਨ, ਜਿਹਦੇ ਵਿੱਚ ਤੁਹਾਨੂੰ ਪੰਦਰਾਂ ਸੌ ਐਮ ਸੀ ਕਿਊ ਸਟੈਟਿਕ ਜੀ ਕੇ ਦੇ, polity complete, modern history complete, ਇਹਨਾਂ ਦੇ ਨਾਲ ਤੁਹਾਨੂੰ ਘੱਟੋ ਘੱਟ ਛੇ ਸੌ ਪ੍ਰਸ਼ਨ, ਛੇ ਸੌ M C Q, math complete, current affair ਅਤੇ ਮੋਕ ਟੈਸਟ, ਠੀਕ ਹੈ ਜੀ, ਅਤੇ ਪੀ ਵਾਈ ਕਿਊ, ਇਹ ਸਾਰੀਆਂ ਚੀਜ਼ਾਂ ਰਾਜੇ ਤੁਹਾਨੂੰ ਪ੍ਰੋਵਾਈਡ ਕਰਵਾ ਰਹੇ ਹਾਂ ਆਪਾਂ special group D Punjab and Haryana High Court ਦੀ ਭਰਤੀ ਵਾਸਤੇ, ਜਿਹਦੇ ਬੈਚ ਦਾ ਪ੍ਰਾਈਜ਼ ਹੈਗਾ ਰਾਜੇ ਸਾਰਾ ਤਿੰਨ ਸੌ ਰੁਪਇਆ, ਜਿਹਦੇ ਵਿੱਚ ਪੀ ਡੀ ਐਫ ਪਲੱਸ ਵੀਡੀਓ, ਸਾਰਾ ਕੰਪਲੀਟ ਸਿਲੇਬਸ ਰਾਜੇ ਤੁਹਾਨੂੰ ਤਿਆਰ ਕੀ ਦਿੱਤਾ ਜਾ ਰਿਹਾ ਹੈਗਾ। ਇੰਨੇ ਦੇ ਵਿੱਚ ਰਾਜੇ ਤੁਹਾਨੂੰ ਤੁਸੀਂ ਇੱਕ ਬੁੱਕ ਵੀ ਨਹੀਂ ਲੈ ਸਕਦੇ। ਠੀਕ ਹੈ ਜੀ, ਤਾਂ ਇਹਦੇ ਵਾਸਤੇ ਤੁਸੀਂ ਆਪਣਾ ਕੀ ਕਰਨਾ, ਕੋਰਸ ਲੈਣ ਵਾਸਤੇ ਤੁਸੀਂ ਆਪਣੀ ਐਪ ਡਾਊਨਲੋਡ ਕਰ ਲਿਓ ਦੀਪ ਭੁੱਲਰ ਐਜੂਕੇਸ਼ਨ ਦਾ ਪਲੇ ਸਟੋਰ ਤੋਂ, ਅਤੇ ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਐਪ ਡਾਊਨਲੋਡ ਕਰਨੀ ਹੈ, ਕਲਾਸ ਪਰ O R G code fill ਕਰਨਾ ਆਹ ਵਾਲਾ, ਆਹ ਨੰਬਰ ਤੁਸੀਂ ਕਾਲ ਕਰ ਸਕਦੇ ਹੋ। ਪੰਜਾਬੀ ਦੇ ਵਿੱਚ ਨਾਲ ਡਾਟਾ ਮਿਲੂਗਾ, ਪ੍ਰਿੰਟ ਆਊਟ ਵੀ ਕਢਾ ਸਕਦੇ ਹੋ ਤੁਸੀਂ, ਜਿਹੜੇ ਨਾਲ ਤੁਹਾਨੂੰ ਮਿਲਣਗੇ ਪੀ ਡੀ ਐਫ। ਹੁਣ ਰਾਜੇ ਡਿਸਕਸ਼ਨ ਕਰਦੇ ਆਪਾਂ ਟਾਈਮ ਟੇਬਲ, ਕਿ ਕਿੰਨਾ ਸਮਾਂ ਆਪਾਂ ਦਿਨ ਦੇ ਵਿੱਚ ਆਪਦੀ ਪੜ੍ਹਾਈ ਨੂੰ ਦੇਣਾ ਗਾ। ਠੀਕ ਹੈ ਜੀ, ਕੀ ਕੀ ਚੀਜ਼ਾਂ ਪੜ੍ਹਨੀਆਂ। ਸਭ ਤੋਂ ਪਹਿਲਾਂ ਤਾਂ ਰਾਜੇ ਤੁਸੀਂ ਘੱਟੋ ਘੱਟ ਕਿੰਨਾ ਸਮਾਂ ਪੜ੍ਹਨਾ ਪਊਗਾ? ਘੱਟੋ ਘੱਟ ਤੁਹਾਨੂੰ ਚਾਰ ਤੋਂ ਪੰਜ ਘੰਟੇ ਕੱਢਣੇ ਪੈਣਗੇ ਘੱਟੋ ਘੱਟ। ਠੀਕ ਹੈ ਜੀ, ਚਾਰ ਤੋਂ ਪੰਜ ਘੰਟੇ, ਜਿਹਦੇ ਵਿੱਚ ਤੁਸੀਂ ਕੀ ਕਰਨਾ ਰਾਜੇ, ਜਿਹੜੇ ਤੁਹਾਨੂੰ ਇਹ ਪੰਦਰਾਂ ਸੌ ਐਮ ਸੀ ਕਿਊ ਅਪਡੇਟ ਕੀਤੇ ਆ, ਠੀਕ ਹੈ, ਪੰਦਰਾਂ ਸੌ ਐਮ ਸੀ ਕਿਊ ਅਪਡੇਟ ਕੀਤੇ ਆ, ਤੇ ਉਹਦੀਆਂ ਸਾਰੀਆਂ ਮੇਰੇ ਹਿਸਾਬ 'ਤੇ ਉਨੱਤੀ ਤੀਹ ਕੁ ਵੀਡੀਓ ਹੈਗੀਆਂ। ਠੀਕ ਹੈ, ਤਾਂ ਮੈਂ ਤੁਹਾਨੂੰ ਇਹ ਕਹੂੰਗਾ ਕਿ ਡੇਲੀ ਤੁਸੀਂ ਘੱਟੋ ਘੱਟ ਤਿੰਨ ਵੀਡੀਓ ਤਾਂ ਲਾਓ।
ਡੇਲੀ ਤੁਸੀਂ ਘੱਟੋ ਘੱਟ ਤਿੰਨ ਵੀਡੀਓ ਤਾਂ ਤੁਸੀਂ ਤੁਸੀਂ ਲਾਉਣੀਆਂ ਹੀ ਲਾਉਣੀਆਂ, ਵੱਧ ਲਾਉਣੀਆਂ, ਚਾਰ ਲਾਉਣੀਆਂ, ਚਾਰ ਲਾ ਲਓ, ਠੀਕ ਹੈ। ਘੱਟੋ ਘੱਟ ਤਿੰਨ ਤੋਂ ਚਾਰ ਤਾਂ ਵੀਡੀਓ ਕਿਸੇ ਬੱਚੇ ਨੇ ਘੱਟ ਲਾਉਣੀ ਨਹੀਂ ਹੈਗੀ ਉਹਦੀ। ਜੇ ਕਿਸੇ ਬੱਚੇ ਨੂੰ ਲੱਗਦਾ ਕਿ ਹਾਂਜੀ ਮੈਨੂੰ ਵੀਡੀਓ ਤੋਂ ਜ਼ਿਆਦਾ ਸਮਝ ਆਉਂਦੀ ਹੈ, ਵੀਡੀਓ ਦੇਖ ਲਓ। ਜੇ ਕਿਸੇ ਬੱਚੇ ਨੂੰ ਲੱਗਦਾ ਜੀ ਮੈਂ ਪੀ ਡੀ ਐਫ ਤੋਂ ਰੀਡ ਕਰ ਸਕਦਾ, ਤਾਂ ਪੀ ਡੀ ਐਫ ਵੀ ਸੇਮ ਪ੍ਰਸ਼ਨ ਤੁਹਾਨੂੰ ਦਿੱਤੇ ਹੋਏ ਆ, ਠੀਕ ਹੈ ਜੀ। ਜਿੰਨਾ ਚਿਰ ਇਹ ਕੰਪਲੀਟ ਕਰਨ ਦੇ ਵਿੱਚ, ਵੀਡੀਓ ਕੰਪਲੀਟ ਕਰਨ ਦੇ ਵਿੱਚ ਭਾਵੇਂ ਤੁਹਾਨੂੰ ਤਿੰਨ ਘੰਟੇ ਲੱਗ ਜਾਣ, ਭਾਵੇਂ ਤੁਹਾਨੂੰ ਦੋ ਘੰਟੇ ਲੱਗ ਜਾਣ, ਭਾਵੇਂ ਤੁਹਾਨੂੰ ਡੇਢ ਘੰਟਾ ਲੱਗ ਜੇ, ਓਨਾ ਚਿਰ ਕੰਪਲੀਟ ਕਰੇ ਬਿਨਾਂ ਨਹੀਂ ਹਟਣਾ। ਇਸ ਤੋਂ ਬਾਅਦ ਤੁਸੀਂ ਚੱਕਣੀ ਹੈ ਪੋਲਿਟੀ। ਪੋਲਿਟੀ ਦੀ ਤੁਸੀਂ ਘੱਟੋ ਘੱਟ ਤੁਹਾਡੇ ਪੋਲਿਟੀ ਦੇ ਨੌ ਦਸ ਕੁ ਕਲਾਸਾਂ ਹੈਗੀਆਂ ਅਤੇ ਡੇਲੀ ਤੁਸੀਂ, ਠੀਕ ਹੈ ਜੀ, ਦੋ ਕਲਾਸਾਂ ਪੋਲਿਟੀ ਦੀਆਂ ਸਪੈਸ਼ਲ ਲਾਉਣੀਆਂ ਹੈਗੀਆਂ, ਪਲੱਸ ਜਿਹੜੀ ਇੱਕ ਐਮ ਸੀ ਕਿਊ ਵਾਲੀ ਵੀਡੀਓ ਹੈਗੀ, ਠੀਕ ਹੈ ਜੀ, ਅਤੇ ਘੱਟੋ ਘੱਟ ਇੱਕ ਘੰਟਾ ਤੁਸੀਂ ਉਹ ਲਾਉਣੀ ਹੈ। ਇਹੀ ਸੇਮ ਟੂ ਸੇਮ ਚੀਜ਼ ਕਰਨੀ ਹੈ ਤੁਸੀਂ ਮਾਡਰਨ ਹਿਸਟਰੀ ਦੇ ਨਾਲ, ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਗਾ, ਜਦੋਂ ਆਹ ਚੀਜ਼ਾਂ ਹੋ ਗਈਆਂ ਆਪਣੀਆਂ, ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਚੱਕਣਾ ਗਾ ਮੈਥ। ਮੈਥ ਦੇ ਜਿਹੜੇ ਜਿਹੜੇ ਟੌਪਿਕ ਦਿੱਤੇ ਹੋਏ, ਜਿਵੇਂ ਬੇਸਿਕ ਕਰਵਾਇਆ ਹੋਇਆ ਚ ਦੋ ਦੋ ਵੀਡੀਓ, ਤਿੰਨ ਤਿੰਨ ਵੀਡੀਓ ਹੈ, ਟਾਈਪ ਵਨ ਤੇ ਟਾਈਪ ਟੂ ਆ, ਉਹਦੇ ਵਿੱਚ ਸਾਰੇ ਲਾਉਣੇ ਆ ਲੈਕਚਰ, ਚੰਗੀ ਤਰ੍ਹਾਂ ਸਮਝ ਕੇ ਲਾਉਣੇ। ਚਾਹੇ ਮੈਥ ਨੂੰ ਤੁਸੀਂ ਇੱਕ ਘੰਟਾ ਦੇ ਦਿਓ, ਬਹੁਤ ਹੈਗਾ, ਠੀਕ ਹੈ ਜੀ। ਇੱਕ ਦਿਨ ਦੇ ਵਿੱਚ ਇੱਕ ਇਕਾਈ ਕਰ ਲਓ, ਬਹੁਤ ਹੈ, ਕਿਉਂਕਿ ਇਹਦੀਆਂ ਮੇਨ ਇਕਾਈਆਂ ਸੌਖੀਆਂ ਜਿਹੀਆਂ ਹੈਗੀਆਂ, ਸਿੰਪਲੀਫਿਕੇਸ਼ਨ ਹੋ ਗਿਆ, ਡੈਸੀਮਲ ਹੋ ਗਿਆ, ਨੰਬਰ ਸਿਸਟਮ ਹੋ ਗਿਆ, ਨੋਰਮਲ ਜਿਹੀਆਂ ਇਕਾਈਆਂ ਹੈਗੀਆਂ, ਠੀਕ ਹੈ, ਕਰ ਸਕਦੇ ਹੋ ਆਰਾਮ ਨਾਲ, ਕੋਈ ਵੱਡਾ ਇਸ਼ੂ ਨਹੀਂ ਹੈਗਾ। ਅਤੇ ਮੋਕ ਟੈਸਟ ਦਾ ਜੇ ਮੈਂ ਤੁਹਾਨੂੰ ਤਾਂ ਨਹੀਂ ਹਜੇ ਪ੍ਰੋਵਾਈਡ ਕਰਵਾ ਰਿਹਾ, ਥੋੜ੍ਹਾ ਜਿਹਾ ਮੈਨੂੰ ਇਹ ਕਿ ਇੱਕ ਵਾਰੀ ਤੁਸੀਂ ਆਹ ਸਿਲੇਬਸ ਸਾਰਾ ਕੰਪਲੀਟ ਕਰ ਲਓ, ਫਿਰ ਤੁਹਾਨੂੰ ਮੋਕ ਟੈਸਟ ਤੋਂ ਇਹ ਅੰਦਾਜ਼ਾ ਲੱਗ ਜਾਊਗਾ ਕਿ ਆਪਾਂ ਸਟੈਂਡ ਕਿੱਥੇ ਕਰ ਰਹੇ ਹਾਂ, ਠੀਕ ਹੈ ਜੀ, ਸਟੈਂਡ ਕਿੱਥੇ ਕਰ ਰਹੇ ਹਾਂ। ਤਾਂ ਇਹ ਸਾਰੀਆਂ ਚੀਜ਼ਾਂ ਰਾਜੇ ਤੁਸੀਂ ਵਾਰੀ-ਵਾਰੀ ਕਰਨੀਆਂ, ਵਾਰੀ-ਵਾਰੀ ਕਰਨੀਆਂ। ਕਹਿਣ ਦਾ ਮਤਲਬ ਕਿ ਜਿੱਦੇ ਨੂੰ ਆਪਣਾ ਪੇਪਰ ਹੋਣਾ ਗਾ, ਠੀਕ ਹੈ, ਚਾਰ ਤੋਂ ਪੰਜ ਘੰਟੇ ਮੈਂ ਤੁਹਾਨੂੰ ਘੱਟੋ ਘੱਟ ਦੱਸਿਆ, ਜੇ ਵੱਧ ਟਾਈਮ ਕੱਢ ਸਕਦਾ ਕੋਈ ਬੱਚਾ ਕੱਢ ਲਓ, ਠੀਕ ਹੈ। ਜਿੰਨਾ ਤੁਸੀਂ ਟਾਈਮ ਜ਼ਿਆਦਾ ਕੱਢੋਗੇ, ਜਿੰਨੀ ਇਹਨਾਂ ਚੀਜ਼ਾਂ ਦੀ ਰਿਵੀਜ਼ਨ ਜ਼ਿਆਦਾ ਕਰੋਗੇ, ਉਨੀ ਤੁਸੀਂ ਪੇਪਰ ਪਾਸ ਕਰਨ ਦੇ ਨਜ਼ਦੀਕ ਹੋਵੋਗੇ, ਠੀਕ ਹੈ ਜੀ। ਤਾਂ ਕਰਕੇ ਰਾਜੇ ਇੰਨੀ ਤੁਹਾਨੂੰ ਮੈਂ ਗਾਰੰਟੀ ਦੇ ਸਕਦਾ ਗਾ ਕਿ ਠੀਕ ਹੈ ਜੀ, ਅੱਜ ਤੱਕ ਜਿੰਨੇ ਪੇਪਰ ਵੀ ਹੋਇਆ ਰਾਜੇ, ਸਾਡਾ ਨੱਬੇ ਤੋਂ ਪਚਾਨਵੇਂ ਪਰਸੈਂਟ ਰਿਜ਼ਲਟ ਰਿਹਾ ਹਮੇਸ਼ਾ ਪੇਪਰ ਦੇ ਵਿੱਚ, ਠੀਕ ਹੈ ਜੀ। ਕਹਿਣ ਦਾ ਮਤਲਬ ਕਿ ਨੱਬੇ ਤੋਂ ਪਚਾਨਵੇਂ ਪਰਸੈਂਟ ਇਹ ਹੈ ਕਿ ਜੇ ਤੁਹਾਨੂੰ ਪੰਜਾਹ ਪ੍ਰਸ਼ਨ ਪੇਪਰ ਦੇ ਵਿੱਚ ਪਾਉਂਦੇ ਆ ਉਹ, ਠੀਕ ਹੈ ਜੀ, ਪੰਜਾਹ ਪ੍ਰਸ਼ਨ ਪਾਉਂਦੇ ਆ ਤਾਂ ਘੱਟੋ ਘੱਟ ਪੰਤਾਲੀ ਪ੍ਰਸ਼ਨ ਜਾਂ ਰਾਜੇ ਤਰਤਾਲੀ ਪ੍ਰਸ਼ਨ ਇੰਨੇ ਤੁਹਾਨੂੰ ਕਰਵਾਏ ਹੋਏ ਮਿਲਣਗੇ ਹੀ ਮਿਲਣਗੇ, ਠੀਕ ਹੈ ਜੀ। ਬਾਕੀ ਰਹੀ ਗੱਲ ਕਰੰਟ ਅਫੇਅਰਾਂ ਦੀ, ਕਰੰਟ ਅਫੇਅਰ ਤੁਹਾਡੇ ਅੱਜ ਆਪਾਂ ਅਪਡੇਟ ਕਰ ਦਾਂਗੇ ਸ਼ਾਮ ਤੱਕ, ਠੀਕ ਹੈ ਜੀ। ਉਹ ਤੁਸੀਂ ਆਪਦਾ ਟਾਈਮ ਟੇਬਲ ਜਿਵੇਂ ਮਰਜ਼ੀ ਕੱਢੋ, ਪਰ ਘੱਟੋ ਘੱਟ ਚਾਰ ਤੋਂ ਪੰਜ ਘੰਟੇ ਤੁਸੀਂ ਕੱਢਣੇ ਹੀ ਕੱਢਣੇ ਆ ਆਪਦੇ ਵਾਸਤੇ। ਵੱਧ ਜੇ ਕੋਈ ਕੈਂਡੀਡੇਟ ਕੱਢ ਸਕਦਾ, ਕਿਉਂਕਿ ਰਾਜੇ ਆਪਾਂ ਤੁਸੀਂ ਕਿਹੜਾ ਬਾਹਲੇ ਸਾਲ ਪੜ੍ਹਨਾ ਹੈਗਾ, ਠੀਕ ਹੈ ਜੀ। ਦਸ ਦਿਨ ਦਾ ਤਾਂ ਪੜ੍ਹਨਾ ਤੁਸੀਂ, ਇੱਦੋਂ ਬਾਅਦ ਦਸ ਦਿਨ ਰਹਿ ਗਏ ਤੁਹਾਡੇ ਪੇਪਰ ਦੇ ਵਿੱਚ ਅੱਜ। ਇਸ ਤੋਂ ਬਾਅਦ ਤੁਸੀਂ ਆਪ ਅੰਦਾਜ਼ਾ ਲਾ ਲਓ ਕਿ ਤੁਹਾਡਾ ਪੇਪਰ ਮਿਲੂਗਾ, ਗਿਆਰਾਂ ਤੋਂ ਲੈ ਕੇ ਇੱਕੀ ਤਰੀਕ ਤੱਕ ਪੇਪਰ ਚੱਲਣੇ ਆ। ਉਹ ਆਪਾਂ ਦੇਖਣਾ ਕਿ ਆਪਾਂ ਨੂੰ ਕਿੰਨੇ ਦਿਨ ਐਕਸਟਰਾ ਮਿਲਦਾ। ਹੋ ਸਕਦਾ ਕਿਸੇ ਬੱਚੇ ਦੇ ਪੰਦਰਾਂ ਤੋਂ ਸ਼ੁਰੂ ਹੋਣ, ਕਿਸੇ ਬੱਚੇ ਦੇ ਅਠਾਰਾਂ ਨੂੰ ਮਿਲ ਜਾਣ। ਨਾਲੇ ਜਿਹੜੇ ਬੱਚੇ ਮਗਰ ਹੋਣਗੇ ਉਹਨਾਂ ਨੂੰ ਪਤਾ ਵੀ ਲੱਗਦਾ ਜਾਊਗਾ ਕਿ ਕੀ ਪ੍ਰੋਸੈਸ ਪੁੱਛਿਆ ਜਾ ਰਿਹਾ, ਕਿਹੋ ਜਿਹੇ ਪ੍ਰਸ਼ਨ ਪੁੱਛੇ ਜਾ ਰਹੇ ਆ, ਠੀਕ ਹੈ ਜੀ। ਬਾਕੀ ਤੁਹਾਨੂੰ ਹਰ ਚੀਜ਼ ਦੀ ਜਾਣਕਾਰੀ, ਹਰੇਕ ਚੀਜ਼ ਦੀ ਅਪਡੇਟ ਤੁਹਾਨੂੰ ਨਾਲ ਦੇ ਨਾਲ ਪ੍ਰੋਵਾਈਡ ਕਰਵਾਇਆ ਕਰਾਂਗੇ। ਠੀਕ ਹੈ ਜੀ। ਤੇ ਇਸ ਤਰ੍ਹਾਂ ਤੁਸੀਂ ਆਪਦਾ ਸ਼ਡਿਊਲ ਬਣਾ ਕੇ ਪੜ੍ਹੋ, ਟਾਈਮ ਟੇਬਲ ਤੋਂ ਬਿਨਾਂ ਨਾ ਪੜ੍ਹੋ ਰਾਜੇ, ਕਿ ਅੱਜ ਇੱਕ ਵੀਡੀਓ ਚੱਕ ਲਈ, ਕੱਲ੍ਹ ਨੂੰ ਦੂਸਰੀ ਵੀਡੀਓ ਚੱਕ ਲਈ, ਪਰਸੋਂ ਤੀਸਰੀ ਵੀਡੀਓ 'ਚ, ਉਹ ਨਾ ਕਰੋ। ਭਾਵੇਂ ਘੱਟ ਪੜ੍ਹ ਲਓ, ਪਰ ਪੜ੍ਹੋ ਓਨਾ ਕੁ ਜਿੰਨਾ ਤੁਹਾਡੇ ਦਿਮਾਗ ਦੇ ਵਿੱਚ ਰਹੇ ਸੀ ਜ਼ਿਆਦਾ। ਠੀਕ ਹੈ। ਬਾਹਲਾ ਕੰਟੈਂਟ ਪੜ੍ਹੇ ਦਾ ਕੋਈ ਦਮ ਨਹੀਂ ਹੁੰਦਾ। ਹੁਣ ਮੰਨ ਲਓ ਮੈਂ ਤੁਹਾਨੂੰ ਦਸ ਹਜ਼ਾਰ ਐਮ ਸੀ ਕਿਊ ਕਰਵਾ ਦਾਂ, ਦਸ ਹਜ਼ਾਰ ਐਮ ਸੀ ਕਿਊ ਦੇ ਵਿੱਚ ਯਾਦ ਤੁਹਾਡੇ ਰਹੇ ਜਾ ਕੇ ਉੱਥੇ ਪੰਦਰਾਂ ਸੌ, ਪੰਜ ਸੌ, ਕੀ ਫਾਇਦਾ ਉਹਦਾ? ਅਤੇ ਜੇ ਆਪਾਂ ਕਰ ਹੀ ਆਪਾਂ ਸਾਰੇ ਲਈਏ, ਜੇ ਆਪਾਂ ਸਾਰੇ ਦੋ ਹਜ਼ਾਰ ਐਮ ਸੀ ਕਿਊ ਕਰ ਲਈਏ ਥੋੜ੍ਹੇ ਸਮੇਂ ਦੇ ਵਿੱਚ ਨੇ, ਦੋ ਹਜ਼ਾਰ ਦੀ ਆਪਣੀ ਵਾਰੀ ਵਾਰੀ ਰਿਵੀਜ਼ਨ ਕਰਕੇ ਦੋ ਹਜ਼ਾਰ 'ਚੋਂ ਤੁਹਾਡੇ ਪੰਦਰਾਂ ਸੌ ਵੀ ਯਾਦ ਰਹਿ ਗਏ ਤਾਂ ਬਹੁਤ ਵਧੀਆ ਰਿਜ਼ਲਟ ਆਪਣਾ। ਠੀਕ ਹੈ। ਤਾਂ ਕਰਕੇ ਕਹਿ ਰਹੇ ਹਾਂ ਰਾਜੇ, ਅਤੇ ਆਪਦੀ ਤਿਆਰੀ ਕੰਟੀਨਿਊ ਰੱਖੋ। ਧੰਨਵਾਦ।